ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਜਦ ਤੁਹਾਨੂੰ ਦੱਸਣਾ ਵੀ ਅੱਜ ਦਿਨ ਕਿਹੜਾ, ਤੁਸੀਂ ਸਾਰਿਆਂ ਨੇ ਵਧਾਈਆਂ ਦਿੰਦਿਆਂ ਨੇ ਨਹੀਂ ਥੱਕਣਾ। ਪਹਿਲਾਂ ਤਾਂ ਜੀ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀ ਅੱਜ ਹੋਇਆ ਸੀਗਾ ਵਿਆਹ ਤੇ ਗੁਰੂ ਦੀ ਲਾਹੌਰ ਦੇ ਵਿੱਚ ਬਹੁਤ ਧੂਮ ਧਾਮ ਦੇ ਨਾਲ ਮਨਾਇਆ, ਮਤਲਬ ਮਨਾਇਆ ਜਾਂਦਾ ਨਾ ਅੱਜ ਵਾਲਾ ਦਿਨ। ਅੱਜ ਹੈਗੀ ਹੈ ਜੀ 2 ਫਰਵਰੀ ਤੇ ਥੋੜੇ ਜਿਹੇ ਦਿਨਾਂ ਤੱਕ ਫਿਰ ਮੇਰਾ ਵੀ ਬਰਥਡੇ ਆ ਜਾਣਾ। 7 ਫਰਵਰੀ ਨੂੰ ਸ਼ੁਭ ਦਾ ਬਰਥਡੇ ਆ ਜਾਣਾ, 14 ਫਰਵਰੀ ਨੂੰ ਐਨੀਵਰਸਰੀ ਆ ਜਾਣੀ ਮਾਸੀ ਤੇ ਚਾਚੇ ਦੀ। ਬਹੁਤ ਸਾਰੇ ਫੰਕਸ਼ਨ ਆ ਆਹ ਮਹੀਨੇ ਦੇ ਵਿੱਚ। ਹੋਰ ਵੀ ਹੈਗੇ ਆ, ਇੱਕ ਸਾਡੀ ਕੁੜੀ ਦਾ ਬਰਥਡੇ ਵੀ ਆਉਣਾ ਵਿੱਚ, ਤੇ ਜਿੰਨੀਆਂ ਕਹੀਏ ਉਨੇ ਚੱਲੀ ਜਾਂਦਾ ਜੀ। ਚਲੋ, ਕੁਛ ਕਨਸੈਪਟ ਇਦਾਂ ਦਾ ਵੀ ਹੁੰਦਾ ਵੀ ਤੁਹਾਡੇ ਨਾਲ ਖੁਸ਼ੀਆਂ ਸਾਂਝੀਆਂ ਕਰੀਆਂ ਜਾਣ, ਹਨਾ, ਕਿਉਂਕਿ ਕਹਿਣ ਨੂੰ ਤਾਂ ਅਸੀਂ ਕਹਿ ਦਿੰਦੇ ਆ ਵੀ ਤੁਸੀਂ ਸਾਡੀ ਫੈਮਿਲੀ ਹੋ, ਕਹਿਣਾ ਬਹੁਤ ਬੜੀ ਗੱਲ ਹੁੰਦੀ ਆ, ਇੱਕ ਤੁਹਾਨੂੰ ਆਪਣੇ ਸਾਰੇ ਗੱਲਾਂ ਸ਼ੇਅਰ ਕਰਨੀਆਂ ਉਹ ਵੱਖਰੀ ਗੱਲ ਹੁੰਦੀ ਆ। ਸੋ ਹਰ ਇੱਕ ਦੁੱਖ ਸੁੱਖ ਜਿੱਦਾਂ ਦੀਆਂ ਵੀ ਗੱਲਾਂ ਹੁੰਦੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਬਾਕੀ ਭਾਈ ਜਿਹੜੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਬਹੁਤ ਵਧੀਆ ਗੱਲ ਆ, ਠੀਕ ਹੈ, ਸੋਚ ਦਿਖ ਜਾਂਦੀ ਹੁੰਦੀ ਆ ਆਪਣੀ ਆਪਣੀ ਵੀ ਕਿੱਦਾਂ ਦੀਆਂ ਕਿਆ ਗੱਲਾਂ। ਬਾਕੀ ਹਾਂ, ਜਿੱਦਾਂ ਹੁਣ ਕਈ ਤਾਂ ਵਧੀਆ ਢੰਗ ਨਾਲ ਸਮਝਾਉਂਦੇ ਆ, ਵਧੀਆ ਗੱਲ ਆ ਵੀ ਹਾਂ ਮੇਰੇ 'ਚ ਉਹ ਕਮੀ ਆ। ਜੇ ਨਾ ਮੈਨੂੰ ਕੋਈ ਰੂਡਲੀ ਸਮਝਾਉਂਦਾ, ਫਿਰ ਮੈਨੂੰ ਐਂ ਲੱਗਦਾ ਵੀ ਯਾਰ ਆਈ ਆ, ਚਲੋ ਕੋਈ ਗੱਲ ਨਹੀਂ। ਸੋ ਹੁਣ ਅੱਜ ਹੈਗੀ ਆ ਜੀ ਜਿਹੜੇ ਸਭ ਨਾਲੋਂ ਛੋਟੇ ਨਣਦ ਆ ਜੀ, ਉਹਨਾਂ ਦੀ ਐਨੀਵਰਸਰੀ ਆ ਜੀ, ਰੱਜੀ ਦੀਦੀ ਦੀ। ਤੇ ਭਾਜੀ ਵੀ ਆਏ ਹੋਏ ਆ, ਸਾਰੇ ਜਣਿਆਂ ਨੇ ਆਉਣਾ ਸੌਰੀ ਸ਼ਾਮ ਨੂੰ। ਤੇ ਹੁਣ ਮੈਂ ਸਰਦਾਰ ਜੀ ਨੂੰ ਭੇਜਣਾ ਵੀ ਤੁਸੀਂ ਜਾ ਕੇ ਕੇਕ ਲਿਆਓ। ਤੇ ਹੁਣ ਜਾਂਦੇ ਆ ਜੀ, ਹੁਣ ਸਰਦਾਰ ਜੀ ਅੱਗੇ ਹੈਂਡਓਵਰ ਕਰਨਗੇ ਕਿ ਜਿੰਨਾ ਵੀ ਕੈਮਰਾ ਵਗੈਰਾ, ਕੇਕ ਵਗੈਰਾ ਲੈਣਗੇ।
ਲਓ ਜੀ, ਥੱਲੇ ਵਾਲੇ ਹੈਗੇ ਕਿਲੋ ਕਿਲੋ ਵਾਲੇ, ਤਿੰਨੇ ਬਚੇ ਹੋਏ ਕਿਲੋ ਕਿਲੋ ਵਾਲੇ, ਅੱਧਾ ਕਿਲੋ ਵਾਲੇ ਦੋ ਪੀਸ ਬਚੇ ਵੇ ਆ। ਟਾਈਮ ਦੀ ਬਹੁਤ ਦਿੱਕਤ ਆ, ਜਾ ਕੇ ਕੰਮਕਾਰ ਵੀ ਨਿਬੇੜਨਾ, ਮੱਝਾਂ ਦਾ ਟਾਈਮ ਹੋਇਆ ਵਾ। ਚਾਕਲੇਟ ਫਲੇਵਰ ਤਾਂ ਜੈਸਮੀਨ ਨੇ ਖਾਣਾ ਨਹੀਂ, ਇੱਕੇ ਆ ਫਿਰ ਤਾਂ ਲਿਜਾਣੇ ਵਾਲਾ ਕੇਕ। ਵੈਸੇ ਇੰਨੇ ਜਾਣੇ ਹੈ ਨਹੀਂ, ਚਲੋ ਕਿਲੋ ਵਾਲਾ ਲੈ ਜਾਂਦੇ ਫਿਰ ਵੀ, ਕਿਉਂਕਿ ਬੱਚੇ ਬੁੱਚੇ ਤਾਂ ਖਾ ਹੀ ਲੈਂਦੇ ਤੁਹਾਨੂੰ ਪਤਾ ਹੈ ਨਾ। ਮੈਂ ਕਹਿੰਦਾ ਆਹ ਵਾਲਾ ਕਰਾ ਦਿੰਦੇ ਆ, ਇਹ ਠੀਕ ਰਹੂਗਾ। ਚਲੋ ਦੇਖਦੇ ਆ ਜੀ ਫਿਰ ਕਰਦੇ ਹਾਂ। ਲਓ ਜੀ, ਆਹ ਲੈ ਲਿਆ ਕੇਕ। ਜੈਸਮੀਨ ਕਹਿੰਦੀ ਅੱਧਾ ਕਿਲੋ ਵਾਲਾ ਹੀ ਬਹੁਤ ਆ, ਕਿਉਂਕਿ ਇੰਨੇ ਜਣੇ ਹੈ ਨਹੀਂ ਆ, ਤਕਰੀਬਨ ਅਸੀਂ 7-8 ਜਣੇ ਹੋਣੇ ਅੱਜ ਤਾਂ ਘਰੇ। ਅੱਧਾ ਕਿਲੋ ਵਾਲਾ ਬਹੁਤ ਆ ਵੈਸੇ। ਵੈਸੇ ਜ਼ਿਆਦਾ ਵੀ ਨਹੀਂ ਖਾਣਾ ਚਾਹੀਦਾ, ਰੋਜ਼ ਹੀ ਕੇਕ ਘੱਟ ਹੋ ਜਾਂਦਾ। ਮੈਂ ਵੀ ਹੁਣ ਮਿਸਟਰ ਐਂਡ ਮਿਸਿਜ ਚਾਹਲ ਲਿਖਦੇ ਆ।
Mister and Mrs.
ਹਾਂ।
ਆਹ ਪੂਰਾ ਪਰਫੈਕਟ ਹੈ ਨਾ, ਹੈ ਲਿਖਣ ਚ।
ਗਲਤ ਹੋ ਗਈ, ਦੁਬਾਰਾ ਬਣਾ ਲਈ।
ਗਲਤ ਹੋ ਗਿਆ। ਚੱਲ ਕੋਈ ਗੱਲ ਨੀ, ਮੇਰੀ ਨਜ਼ਰ ਲੱਗ ਗਈ ਯਾਰ ਤੈਨੂੰ, ਹੈਂ? ਚਲੋ ਹੁਣ ਡਿਲੀਟ ਕਾਹਨੂੰ ਕਰਨੀ ਆ, ਆਪਾਂ ਵੀਡੀਓ ਏਦਾਂ ਹੀ ਪਾ ਦੇਣੀ। 2 ਮਿੰਟ ਦੀ ਕਮੇਡੀ ਓ ਸਹੀ ਯਾਰ ਤੇਰੇ ਕਰਕੇ, ਹੈਂ? ਚਾਹੇ ਮਿਸਟਰ ਚਾਹਲੇ ਲਿਖ ਦੇ, ਤਾਂ ਵੀ ਕੋਈ ਨਹੀਂ, ਕੋਈ ਚੱਕਰ ਨਹੀਂ ਹੈਗਾ। ਉਲਝ ਗਿਆ ਮੁੰਡਾ।
ਆਰ ਤਾਂ ਨਹੀਂ?
ਬਸ ਚਾਹਲ ਲਿਖ ਦੇ, CH। ਥੱਲੇ ਲਿਖਣਾ। ਇੱਥੇ H ਪਾ ਕੇ, ਹਾਂ। ਚਾਹਲ ਲਿਖ ਦੇ, CH। ਮੁੰਡਾ ਥੋੜ੍ਹਾ ਜਿਹਾ ਉਲਝ ਗਿਆ ਤਾ ਮੁੰਡਾ, ਪਰ ਹੁਣ ਮੁੰਡੇ ਨੇ ਕਰਤਾ ਜੀ ਕੰਪਲੀਟ, ਲਿਖਤਾ ਭਾਈ ਮਿਸਟਰ ਐਂਡ ਮਿਸਿਸ ਚਾਹਲ। ਕੇਕ ਸਾਡਾ ਹੋ ਗਿਆ ਰੈਡੀ। ਚਲੋ ਫਿਰ ਮਿਲਦੇ ਆ ਅੱਗੇ ਜਾ ਕੇ।
ਪਹੁੰਚ ਗਏ ਜੀ ਕੇਕ ਲੈ ਕੇ, ਠੀਕ ਹੈ। ਤੇ ਹੁਣ ਮੈਂ ਕਹਿੰਦੀ ਜੀ, ਜਿਹੜੀ ਗੱਲ ਦੀ ਉਮੀਦ ਵੀ ਨਹੀਂ ਸੀਗੀ, ਉਹ ਹੋ ਗਈ। ਰੌਣਕਾਂ ਲੱਗ ਗਈਆਂ, ਮੇਲੇ ਲੱਗ ਗਏ ਜੀ ਬਾਹਰ। ਮਾਸੀ ਮਾਸੜ ਜੀ ਵੀ ਆ ਗਏ, ਠੀਕ ਹੈ। ਛੋਟੇ ਜਿਹੇ ਕਾਕੇ ਨੂੰ ਦੇਖਣ, ਅਸੀਂ ਕਿਹਾ ਤੁਹਾਨੂੰ ਵੀ ਭਾਈ ਹਿੱਸਾ ਬਣਾ ਦਿਆਂ। ਕਹਿੰਦੇ ਨੀ ਹੁੰਦੇ, ਕਰਮਾਂ ਦੀਆਂ ਗੱਲਾਂ ਤੇ ਦਾਣੇ ਦਾਣੇ ਪਰ ਮੋਹਰ ਹੈ ਜੀ। ਜਿਹਨੇ ਜਿਹਨੇ ਜਿਹੜੀ ਚੀਜ਼ ਖਾਣੀ ਹੈ, ਉਹਨੂੰ ਹਰ ਹੀਲੇ ਮਿਲ ਜਾਣੀ, ਠੀਕ ਆ, ਜਿੰਨਾ ਮਰਜ਼ੀ ਰੋਕੀ ਜਾਓ। ਤੇ ਦਿਆਲਪੁਰੇ ਤੋਂ ਆ ਸਾਡੇ ਮਾਸੀ ਜੀ, ਦੇਖੋ ਉਹਨਾਂ ਨੇ ਕਿੱਥੇ ਤੇ ਇੱਥੇ ਫੂਲ ਨੂੰ ਆਉਣਾ ਸੀਗਾ, ਸਾਡੇ ਨਾਲ ਖੁਸ਼ੀਆਂ ਸਾਂਝੀਆਂ ਕਰਨੀਆਂ ਸੀਗੀਆਂ। ਤੇ ਹੁਣ ਆਪਾਂ ਬਹੁਤੀਆਂ ਟਾਈਮ ਤਾਂ ਵੇਸਟ ਕਰਨਾ ਨਹੀਂ, ਹੁਣ ਆਪਾਂ ਚੱਲਦੇ ਆਂ ਜੀ ਬਾਹਰ, ਠੀਕ ਆ, ਸਾਰੇ ਜਾਣੇ ਬੈਠੇ ਆ ਜੀ। ਤੇ ਭਾਈ ਰੌਣਕ ਮੇਲੇ ਲੱਗੇ ਹੋਏ ਆ ਇੱਥੇ ਸਾਰਿਆਂ ਦੇ। ਦੀਦੀ ਬਿਠਾਏ ਵੇ ਜੀ ਅਸੀਂ ਐਂਟਰੀ ਪਰ, ਠੀਕ ਆ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਦੀਦੀ ਕਹਿੰਦੇ ਵੀ ਮੈਂ ਥੋੜੇ ਜਿਹੇ ਦੂਰ ਹੀ ਠੀਕ ਆ, ਪਰ ਮੈਂ ਤੁਹਾਡਾ ਹਿੱਸਾ ਬਣ ਜੂੰਗੀ ਨਾਲ, ਹਨਾ? ਠੀਕ ਆ। ਤੇ ਇੱਧਰ ਸਾਡਾ ਕਾਕਾ ਵੀ। ਦੀਦੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਬੂਆ ਨੇ ਸਾਨੂੰ ਵਿਛੋੜਾ ਦੇ ਦੇਣਾ, ਬੂਆ ਚੱਲੀ ਆਪਣੇ ਘਰ ਨੂੰ। ਬੂਆ ਗੇੜਾ ਮਾਰਦੀ ਰਹੀ ਵਿੱਚ ਨੂੰ।
ਮੈਂ ਗੇੜਾ ਮਾਰਦੀ ਰਹੂੰਗੀ, ਕੋਈ ਨਾ, ਫਿਕਰ ਨਾ ਕਰ।
ਠੀਕ ਆ। ਬੂਆ ਮੁੰਡੇ ਦੀ ਚਾਚੀ ਨੂੰ ਵੀ ਨਾ ਭੁੱਲੀ।
ਨਾ ਨਾ, ਚਾਚੀ ਨੂੰ ਨਹੀਂ ਭੁੱਲਦੀ ਮੈਂ।
ਹਾਂ, ਫੇਰ ਠੀਕ ਆ। ਆ ਸਾਡਾ ਛੋਟਾ ਸਾਹਿਬਜ਼ਾਦਾ ਜੀ, ਠੀਕ ਆ, ਆ ਫਿਰਦਾ ਸੁੱਤਾ ਪਿਆ ਏ ਜੀ ਇਹ। ਜਦ ਇਹਨੇ ਸੋਝੀ ਵਾਲਾ ਹੋ ਜਾਣਾ, ਇਹਨੇ ਵੀ ਕਹੇ ਕਰਨਾ, ਕੱਟੀਏ ਕੇਕ, ਕੱਟੀਏ ਕੇਕ। ਜਦ ਇਹਦੀ ਚਾਚੀ ਆ ਕੰਮ ਕਰਦੀ ਹੈ, ਇਹਨੇ ਵੀ ਉਹੀ ਕਰੇ ਕਰਨੇ, ਦੇਖਿਓ।
ਫਿਰ ਉਹਨੇ ਕਟਾਇਓ ਕਰਨੇ ਕੇਕ।
ਹੋਰ ਕੀ। ਇਹਨੇ, ਮੈਂ ਤੁਹਾਨੂੰ ਗੱਲ ਦੱਸਾਂ, ਦੀਦੀ ਨੇ ਹਲੇ ਕਹੇ ਕਰਨਾ, ਤੂੰ ਕੇਕ ਕੱਟਣਾ, ਤੂੰ ਐਂ ਕਰਨਾ ਨਹੀਂ, ਮੈਨੂੰ ਕਹੇ ਕਰੂਗਾ, ਦੇਖੀ ਆ ਕਿ ਚਾਚੀ ਐਂ ਕਰ ਲਈਏ। ਮੈਂ ਤੁਹਾਨੂੰ ਦੱਸਤਾ ਇਹ ਗੱਲ।
ਹੋਰ ਕੀ।
ਠੀਕ ਆ।
ਇਹਨੇ ਦਿਨ ਦੇਖੀ ਜਾਈ ਕਰਨਾ।
ਹੋਰ ਕੀ, ਹੋਰ ਕੀ।
ਕਿਹੜਾ ਆਉਂਦਾ।
ਕਿਹੜਾ ਆਉਂਦਾ, ਹੋਰ ਕੀ। ਤੇ ਇੱਧਰ ਮਾਸੀ ਜੀ ਵੀ ਬੈਠੇ ਆ, ਬੁਲਾਇਓ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ। ਆਵਾਜ਼ ਕਾਹਤੇ ਨਹੀਂ ਨਿਕਲਦੀ, ਕਿਆ ਗੱਲ ਹੋ ਗਈ? ਆਵਾਜ਼ ਤਾਂ ਉੱਚੀ ਦੇ ਕੇ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ।
ਬੁਲਾ ਤਾਂ ਦਈ।
ਆਵਾਜ਼ ਘੱਟ ਆਈ ਤੁਹਾਡੀ। ਹੁਣ ਬੁਲਾਓ ਆਵਾਜ਼ ਉੱਚੀ ਕਰਕੇ।
ਦੱਬ ਕੇ ਬੋਲਣਾ ਹੈ।
ਹਾਂਜੀ।
ਸਤਿ ਸ੍ਰੀ ਅਕਾਲ।
ਹਾਂ, ਠੀਕ ਆ। ਹੋ ਠੀਕ ਠਾਕ ਆ ਤੁਸੀਂ?
ਹਾਂ, ਠੀਕ ਹੈ।
ਠੀਕ ਆ ਜੀ। ਇੱਧਰ ਸਾਡੇ ਦਿਆਲਪੁਰੇ ਵਾਲੀ ਮਾਸੀ ਜੀ ਬੈਠੇ ਆ।
ਸਤਿ ਸ੍ਰੀ ਅਕਾਲ ਭਾਈ।
ਮੁੱਖ ਤੇ ਸਮਾਈਲ ਆਏ ਹਾਏ, ਕਿੰਨੀਆਂ ਸੋਹਣੀਆਂ ਬਾਲੀਆਂ ਪਾਈਆਂ ਵੀਆਂ। ਮੈਂ ਕਹਿੰਦੀ ਮਾਸੀ ਨੂੰ ਤਾਂ ਦੇਖ ਕੇ ਬਹਿ ਜਾ ਬਹਿ ਜਾ ਹੀ ਹੁੰਦੀ ਆ। ਹਾਂ, ਮਾਸੀ ਜੀ ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ ਜੀ।
ਚਲੋ, ਇੱਧਰ ਮਾਸੀ ਜੀ ਦੀ ਭੈਣ ਸਾਡੀ ਮਾਤਾ ਸ਼੍ਰੀ ਇੱਥੇ ਬੈਠੇ, ਮੰਮੀ ਸਾਡੇ।
ਜੀ ਸਾਰਿਆਂ ਨੂੰ।
ਹਾਂ, ਮੰਮੀ ਵੀ ਅੱਜ ਫੂਲੇ ਨਹੀਂ ਸਮਾ ਰਹੇ ਕਿਉਂਕਿ ਅੱਜ ਭੈਣ ਆਈ ਹੋਈ ਆ। ਮੰਮੀ, ਪਤਾ ਕਿਆ ਗੱਲ ਸੀ ਮਾਸੀ ਜੀ, ਮੰਮੀ ਕਈ ਦਿਨਾਂ ਦੀ ਦੇਖਦੇ ਸੀਗੇ ਵੀ ਕਾਂ ਬੋਲੀ ਜਾਂਦਾ, ਵੀ ਮੈਨੂੰ ਲੱਗਦਾ ਵੀ ਕੋਈ ਦਿਲ ਦੇ ਕਰੀਬ ਵਾਲਾ ਬੰਦਾ ਪਹੁੰਚੂਗਾ।
ਕੋਈ ਟੱਪੂਗਾ।
ਹਾਂ, ਅੱਜ ਸਵੇਰੇ ਗੱਲ ਕਰਦੇ ਸੀਗੇ।
ਕਾਹਨੂੰ ਵੀ ਕੋਈ ਆਉਂਦਾ ਭਾਈ।
ਹਾਂ, ਆਉਂਦਾ ਏ, ਹਾਂ। ਤੇ ਫੇਰ ਸਾਡੀ ਮਾਸੀ ਜੀ ਨੇ ਅੱਜ ਦਰਸ਼ਨ ਦੇ ਦਿੱਤੇ ਹਨਾ। ਆ ਵੀ ਮੇਰੀ ਉਹ ਮਾਸੀ ਜੀ ਆ।
ਅੱਜ ਮਾਸੀ ਨੇ
ਸਰਪ੍ਰਾਈਜ਼ ਦਿੱਤਾ। ਹਾਂ, ਇੱਧਰ ਆ ਵੀ ਮਾਸੀ ਜੀ ਸਾਡੀ ਉਹ ਆ। ਦੋਹਾਂ ਜਾਣਿਆਂ ਨੇ ਭਾਈ ਦਿੱਤਾ।
ਸਰਪ੍ਰਾਈਜ਼ ਦਿੱਤਾ ਏ।
ਹੋਰ ਕਿਆ, ਦੇਖ ਲਓ, ਦੇਖ ਲਓ। ਆਜੋ ਫਿਰ ਤੁਸੀਂ ਵੀ ਕੋਲ ਨੂੰ ਮਾੜਾ ਜਿਹਾ। ਜੋੜੀ ਕੇਕ ਕੱਟਣ ਨੂੰ ਬੈਠੀ ਆ।
ਹਾਂਜੀ, ਹਾਂ।
ਦੇ ਦਈਏ, ਪਰ ਅਸੀਂ ਅੱਜ ਮੁਕਲਾਵਾ ਨਹੀਂ ਦੇਣਾ ਹੈਗਾ ਮਾਸੀ ਜੀ।
ਹਾਂ।
ਮੁਕਲਾਵਾ ਅਸੀਂ ਦੇਣਾ ਪਰਸੋਂ ਨੂੰ।
ਕੋਈ ਗੱਲ ਨਹੀਂ।
ਹਾਂ, ਠੀਕ ਨਹੀਂ ਗੱਲ?
ਠੀਕ ਹੈ ਜੀ।
ਇੱਧਰ ਭਾਈ ਸਾਡੇ ਬੜੇ ਭਾਜੀ ਵੀ ਆ ਗਏ। ਭਾਜੀ, ਆਜੋ ਫਟਾਫਟ ਫਿਰ, ਤੁਹਾਡੇ ਬਿਨਾਂ ਹਰ ਕੰਮ ਅਧੂਰਾ ਹੀ ਆ, ਤੁਹਾਨੂੰ ਪਤਾ ਹੀ ਆ। ਇੱਧਰ ਲੱਗੀਆਂ ਹੋਈਆਂ ਜੀ ਮਹਿਫਲਾਂ, ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਜੀ।
ਉੱਚੀ ਆਵਾਜ਼ ਚ ਬੋਲੋ ਮਾੜਾ ਜਿਹਾ।
ਅੱਜ ਉਹ ਆਵਾਜ਼ ਫਰਿੱਜ ਦੀ ਆਈ ਜਾਂਦੀ ਬਾਹਰ। ਮੰਮੀ, ਆਹ ਦਰਵਾਜ਼ਾ ਲਾ ਦੇ।
ਮਾੜਾ, ਹਾਂ, ਲਗਾਇਓ।
ਦੁੱਧ ਵਾਲਾ ਫਰਿੱਜ ਚੱਲਦਾ, ਉਹਦੇ ਕਰਕੇ ਉਹਦੀ ਆਵਾਜ਼ ਆਈ ਜਾਂਦੀ ਹੈ। ਅੱਜ ਭਾਈ ਇਹ ਤਾਂ ਸੁੱਕੇ ਜਿਹੇ ਹੀ ਫਿਰਦੇ ਤੇ ਕਹਿੰਦੇ ਵੀ ਅਸੀਂ ਮਨਾਉਣੀ ਨਹੀਂ ਹੈ ਐਨੀਵਰਸਰੀ। ਤੇ ਅਸੀਂ ਕਿਹਾ ਵੀ ਚਲੋ ਭਾਈ ਵੀ ਐਦਾਂ ਦਾ ਜਾਣ ਨਹੀਂ ਦੇਣੇ ਹੁਣ।
ਕਿਹਦਾ ਉਪਰਾਲਾ ਸੀ?
ਐਨੀਵਰਸਰੀ ਤਾਂ ਫਿਰ ਭਾਈ ਕਹਾਣੇ ਛੋਟੀ ਭਾਬੀ ਜਿਹੜੀ ਆ, ਉਹ ਕਿੱਥੇ ਖੜਦੀ ਛੋਟੀ ਭਾਬੀ।
ਐਦਾਂ ਹੀ ਆ ਫਿਰ ਮੈਨੂੰ ਆ।
ਕੇਕ ਕੱਟਣਾ ਹੀ ਕੱਟਣਾ ਹੈ।
ਹੈ ਹੀ ਆ ਫਿਰ।
ਤੇ ਫਿਰ ਕੇਕ ਲਿਆਣਾ ਪਿਆ ਜੀ। ਤੇ ਹੁਣ ਲੱਗਿਆ ਜੀ ਕੇਕ ਕੱਟਣ।
ਤੁਸੀਂ ਕਾਹਤੇ ਲੁੱਕ ਕੇ ਬੈਠੇ? ਉੱਧਰ ਦੇਖ ਲਓ, ਮਾੜਾ ਜਿਹਾ ਪਿੱਛੇ ਨੂੰ ਹੋਵੋ।
ਇੱਧਰ ਪ੍ਰਾਹੁਣਾ ਸਾਹਿਬ ਸਾਡੇ ਪਿੱਛੇ ਨੂੰ ਹੋਈ ਜਾਂਦੇ।
ਹਾਂ,
ਇੱਧਰ ਸਾਡੇ ਮਾਸੜ ਜੀ ਆ ਜੀ ਦਿਆਲਪੁਰੇ, ਦਿਆਲਪੁਰੇ ਤੋਂ।
ਪਹਿਲਾਂ ਨੈਟ ਚੱਲਦਾ ਚੱਲੀ ਜਾਵੇ।
ਤੇ ਕੁਦਰਤੀ ਗੱਲ ਹੁੰਦੀ ਆ ਜੀ, ਕਹਿੰਦੇ ਵੀ ਦੇਖ ਲਓ ਜਦ ਰੌਣਕ ਲੱਗਣੀ ਹੈ ਨਾ ਕੁਦਰਤ ਨੂੰ। ਅੱਜ ਇਹ ਵੀ ਆ ਕੇ ਕੱਲ੍ਹ ਨੂੰ ਸਾਡੇ ਮਾਸੀ ਜੀ ਦੇ ਪ੍ਰੋਗਰਾਮ ਆ ਠਾਉਣੇ ਪਿੰਡ, ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜੀ, ਤੇ ਉਹਦੇ ਕਰਕੇ ਵੀ ਤੇ ਸਾਡੇ ਮਨਕੀਰਤ ਨੂੰ ਦੇਖਣ ਵਾਸਤੇ ਵੀ, ਸਾਰੇ ਪਰਿਵਾਰ ਨੂੰ ਵਧਾਈ ਦੇਣ ਵਾਸਤੇ ਇਹ ਵੀ ਪਹੁੰਚੇ ਵੇ। ਪ੍ਰਾਹੁਣਾ ਸਾਹਿਬ ਸਾਡੇ ਪਹੁੰਚੇ ਦੇ ਭੈਣ ਨੂੰ ਲੈਣ।
ਮਕਲਾਵਾ ਅੱਜ ਅਸੀਂ ਦੇਣਾ ਹੈ ਨੀ, ਜੋੜੀ ਬੈਠੀ ਆ।
ਮਕਲਾਵਾ ਭਾਈ ਅਸੀਂ ਕਿਹਾ ਵੀ ਅਸੀਂ ਨਹੀਂ ਅੱਜ ਦੇਣਾ ਹੈ ਵੀ, ਮਕਲਾਵਾ ਅਸੀਂ ਤੋਰੂਗੇ ਪਰਸੋਂ ਨੂੰ।
ਪਰਸੋਂ ਨੂੰ ਦੇਵਾਂਗੇ, ਪਰਸੋਂ ਨੂੰ।
ਹਾਂ ਵੀ ਉਹ ਗੱਲ ਵੱਖਰੀ ਆ, ਤੁਸੀਂ ਨਿਆਣਿਆਂ ਨੂੰ ਲੈ ਜਾਓ ਅੱਜ, ਨਿਆਣੇ ਲੈ ਜਾਓ ਅੱਜ ਵੀ ਮਕਲਾਵਾ।
ਹੋਰ ਕਿਆ। ਆਜੋ ਮਾਸੀ ਜੀ, ਉਰੇ ਨੂੰ ਆਜੋ ਮਾੜਾ ਜਿਹਾ। ਆਜੋ ਆਜੋ, ਤੁਹਾਡੇ ਬਿਨਾ, ਬੜਿਆਂ ਬਿਨਾ ਪ੍ਰੋਗਰਾਮ ਹਰ ਇੱਕ ਅਧੂਰਾ ਹੀ ਹੁੰਦਾ।
ਆ ਜਾਓ, ਆ ਜਾਓ ਜੀ।
ਆਜੋ।
ਤੇ ਆ ਜਾਓ ਮਾਸੀ, ਇੱਥੇ ਬੈਠੋ।
ਲਓ ਜੀ, ਅਸੀਂ ਜੋੜੀ ਦੇ ਨਾਲ ਬੈਠੀਏ।
ਹਾਂ, ਜੋੜੀ ਦੇ ਨਾਲ ਬੈਠੋ।
ਹਾਂ,
ਅੱਜ ਪਹਿਲੀ ਵਾਰ ਬੈਠਣ ਲੱਗੇ।
ਤੇ ਹੁਣ ਪ੍ਰਾਹੁਣਾ ਸਾਹਿਬ ਨੇ ਫਿਰ ਜਾਣਾ ਜੀ, ਇਹ ਕਹਿੰਦੇ ਵੀ ਗੈਲ ਮਾਸੀ ਜੀ ਆਏ ਹੋਏ ਆ, ਘਰਾਂ ਕੋਈ ਹੈ ਨਹੀਂ, ਤੁਹਾਨੂੰ ਪਤਾ ਹੀ ਆ ਫਿਰ ਘਰ ਵੀ ਨਹੀਂ ਸੁੰਨਾ ਛੱਡ ਹੁੰਦਾ। ਤੇ ਖਾਸ ਕਰਕੇ
ਤੇ ਜਿਹੜੇ ਬਰਾਤੀ ਆਏ ਵੇ ਤੇ ਉਹ ਮੁੜ ਗਏ।
ਬਰਾਤੀ ਭਾਈ ਮੁੜ ਗਏ।
ਮੰਮੀ, ਇੱਧਰ ਹੀ ਆਜੋ ਤੁਸੀਂ ਬੇਸ਼ੱਕ। ਹਾਂ।
ਤੇ ਮਾਰੇ ਫੁਰਤੀ ਕੱਟੋ ਹੁਣ।
ਹਾਂ ਜੀ, ਫਿਰ ਹੁਣ ਫਿਰ ਕੱਟੀਏ ਜੀ ਕੇਕ ਹੈਨਾ, ਫਿਰ ਤੋਰੀਏ
ਸੁੱਖੀ ਉੱਧਰ ਚੱਲ ਜਾ ਕੇ
ਮਾੜੇ ਜਿਹੇ ਮੇਰੇ ਬੜੇ ਵੀਰ ਨੂੰ ਹਾਕ ਮਾਰੋ, ਮੇਰੇ ਬੜੇ ਵੀਰ ਨੂੰ ਹਾਕ ਮਾਰੋ।
ਬਕਲਾਵਾ। ਹੈ ਬੜਾ ਵੀਰ ਆਉਂਦਾ, ਕੱਪੜੇ ਪਾਉਂਦੇ ਆ।
ਖੜ ਜਾਂਦੇ ਤੂੰ, ਮੇਰਾ ਬੜਾ ਵੀਰ ਆ ਗਿਆ।
ਲੈ
ਉਹਦੇ ਬਿਨਾ ਮੈਂ ਕੁਝ ਨਹੀਂ ਕਰ ਸਕਦੀ ਭਾਈ। ਮੇਰੇ ਬੜਾ ਵੀਰ ਬੁਲਾਓ ਪਹਿਲਾਂ। ਦੇਖਾਂ ਮੈਂ ਭਾਜੀ ਕਿੰਨਾ ਕੁ ਟਾਈਮ, ਆ ਜਾਓ। ਹਾਂ, ਮੈਂ ਦੇਖਿਆ ਤੁਹਾਡੇ ਨਾਲ ਟੌਰ ਦੇਖਿਆ ਹੁਣ ਭਾਜੀ।
ਉੱਥੇ ਪਰਲੇ ਪਾਸੇ ਚੱਲਦੇ ਨੇ ਢਿੱਲਾ ਹੀ ਹੈ ਨਾ।
ਉਧਰ ਬਹਿ ਜਾਂਦੇ ਆ ਇੱਕ ਜਣਾ।
ਇੱਥੇ ਬਿਠਾ ਲੈਂਦੇ ਨੇ ਭਾਜੀ ਆ ਜਾਵੇ।
ਲੈ
ਤੇ ਭਾਈ ਇੱਧਰ ਮਾੜਾ ਜਿਹਾ ਐਕਸਪੀਰੀਅੰਸ ਪੁੱਛ ਲਈਏ, ਕਿੰਨਾ ਸਾਲ ਹੋ ਗਏ ਵਿਆਹ ਨੂੰ?
ਹਾਂ ਵੀ 16 ਸਾਲ ਦਾ ਐਕਸਪੀਰੀਅੰਸ ਕਹਿ ਜਾ ਰਿਹਾ, ਕਿਵੇਂ ਦੀ ਜ਼ਿੰਦਗੀ ਰਹੀ?
ਹਾਂ, ਮਾੜੇ ਜਿਹੇ ਦੱਸ ਦੋ ਦੋ ਕੁ ਗੱਲਾਂ ਦੱਸੋ।
ਨਾ ਭਾਈ।
ਠੀਕ ਹੀ ਰਹੀ ਹੈ ਵੈਸੇ ਤਾਂ, ਮਾੜੇ ਮੋਟੇ ਲੜਾਈ ਝਗੜੇ ਮਾੜੇ ਮੋਟੇ ਹੁੰਦੇ ਰਹੇ ਆ ਤਾਂ ਵੈਸੇ
ਹੂੰ
ਨਹੀਂ, ਲੜਾਈ ਝਗੜੇ ਉਹ ਨਹੀਂ, ਬਸ ਮਾੜੀ ਮੋਟੀ ਨੋਕ ਝੋਕ ਤਾਂ ਹਰੇਕ ਦੇ ਹੁੰਦੀ ਰਹਿੰਦੀ।
ਥੋੜੇ ਬਹੁਤੇ ਹੋਣੇ ਵੀ ਚਾਹੀਦੇ।
ਨਾ ਠੀਕ ਆ, ਠੀਕ ਆ।
ਉਹਦੇ ਬਿਨਾਂ ਤਾਂ ਸਰਦਾ ਨਹੀਂ,
ਬਹੁਤ ਵਧੀਆ ਵੈਸੇ।
ਹਾਂ,
ਸਰਦਾ ਨਹੀਂ।
ਉਹਦੇ ਬਿਨਾਂ ਨਹੀਂ ਸਰਦਾ।
ਉਹਦਾ ਜ਼ਰੂਰੀ ਆ ਜੀ।
ਹੁਣ
ਉਹ ਤਾਂ ਹੋ ਹੀ
ਹਾਂ
ਤੱਕ ਜਿੱਕਣਾ ਜ਼ਿੰਦਗੀ ਲੰਘੀ,
ਜਾਂਦੀ ਨੋਕ ਜੋਕ ਤਾਂ ਤਾਂ ਹੀ ਪਤਾ ਲੱਗਦਾ, ਤਾਂ ਹੀ ਤਾਂ ਚੱਕੇ ਬਰਾਬਰ ਚੱਲਦੇ ਨੇ।
ਹਾਂ, ਉਹ ਤਾਂ
ਹਾਂ
ਹੁਣ ਤੱਕ ਜ਼ਿੰਦਗੀ ਲੰਘੀ, ਵਧੀਆ ਲੰਘੀ ਜੀ, ਪਰਮਾਤਮਾ ਅੱਗੇ ਵੀ ਅੱਕਣੀ ਲੰਘਾਵੇ।
ਜ਼ਰੂਰੀ ਆ।
ਹਾਂ, ਬਸ ਆਇਓ ਚੱਲੀ ਜਾਵੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਚਲੋ ਮਾਲਕ ਨੇ ਬਹੁਤ ਕੁਝ ਬਖਸ਼ਤਾ ਹਨਾ। ਹਾਂ
ਕੁਝ ਮਾਸੀ ਜੀ ਵੀ ਰੱਜ ਕੇ ਪਿਆਰ ਕਰਦੇ ਦੀਦੀ ਨੂੰ, ਤਾਂ ਵੀ ਚੱਲੀ ਜਾਂਦਾ ਕੰਮ ਹਨਾ।
ਹਾਂ ਬਿਲਕੁਲ ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸਦੀ ਆਪਣੀ ਉਹ ਗੱਲ ਮਾਸੀ ਜੀ, ਜਾਂ ਸਾਡੀ ਦੋਹਾਂ ਦੀ ਲੜਾਈ ਹੁੰਦੀ, ਮੈਂ ਮੰਮੀ ਕੋਲ ਚੱਲ ਜਾਂਦੀ, ਮੰਮੀ ਝਿੜਕ ਦਿੰਦੇ ਤਾਂ ਮੈਨੂੰ ਖੁਸ਼ੀ ਹੋ ਜਾਂਦੀ ਆ, ਬਸ ਮੰਮੀ ਝਿੜਕਦਾ, ਹੋਰ ਕੀ ਚਾਹੀਦਾ। ਬਸ ਇੱਧਰ ਸਾਡੀ ਆਹ ਚੀਜ਼ ਚੱਲ ਰਹੀ ਆ ਫਿਲਹਾਲ। ਆਓ ਭਾਜੀ, ਤੁਸੀਂ ਬੈਠੋ ਇੱਧਰ।
ਕੋਈ ਚੱਕਰ ਨਹੀਂ, ਇੱਥੇ
ਆ ਇੱਧਰ
ਦੇਖ ਲਓ ਵੀ ਝਿੜਕਾਂ ਪਵਾ ਕੇ ਖੁਸ਼ ਹੋ ਜਾਂਦੀ ਆ।
ਬੁਲਾਓ ਜੀ ਭਾਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਭਾਈ, ਹੁਣ ਜੋੜੀ ਬੈਠੀ ਅੱਜ ਭਾਜੀ ਕੋਲ।
ਦੇਖੀ।
ਸਾਹਮਣੇ।
ਕੈਮਰੇ ਨੂੰ ਉੱਥੇ ਲਿਆਉਂਦਾ ਤੇਰੀ।
ਭਾਈ, ਕੇਕ ਦਿਖਾ ਦੇ ਇੱਕ ਵਾਰ ਵੀ, ਆ ਦੇ ਕਿੰਨਾ ਸੋਹਣਾ ਕੇਕ ਹੈ।
ਉਹ ਤਾਂ ਉੱਥੇ ਆ ਤੂੰ ਬੰਟੀ ਕੋਲ।
ਸੋਹਣਾ ਹੈ।
Mister and Mrs Chahal.
Chahal.
Chahal, Mister and Mrs Chahal.
ਪਰ ਮੇਰਾ ਤਾਂ ਔਜਲਾ ਹੀ ਆ।
ਮੇਰਾ ਤਾਂ
ਤੂੰ ਹੁਣ ਔਜਲਾ ਕਿੱਦਾਂ ਰਹਿ ਗਈ?
ਹਾਏ, ਲੱਗਦਾ ਹੀ ਨਹੀਂ ਹੈਗਾ।
ਨਾ ਵਿੱਚ ਨੂੰ ਨਾ ਦੱਬ।
ਇਹਦਾ ਤਾਂ ਹੈ।
ਹੈਪੀ ਐਨੀਵਰਸਰੀ ਕਿਆ?
ਹੌਲੀ ਹੌਲੀ ਬਣਾ ਖਾਣਾ ਹੌਲੀ।
ਉਹ ਸਾਡਾ ਇੱਕ ਸ਼ੈਤਾਨ ਸੁੱਤਾ ਪਿਆ ਹੈ, ਨੂਰ। ਨੂਰ ਨੂੰ ਬੁਖਾਰ ਹੋਇਆ ਵਾ ਅੱਜ, ਤਾਂ ਕਰਕੇ।
ਹਾਂ, ਇਹ ਵੀ ਗੱਲ ਆ। ਅੱਜ ਨੂਰ ਸਤਿ ਸ੍ਰੀ ਅਕਾਲ ਨਹੀਂ ਬੁਲਾ ਸਕਦੀ, ਉਹ ਸੁੱਤੀ ਪਈ ਆ ਹੁਣ ਇਸ ਵਕਤ।
ਕੱਢੋ ਕੱਢੋ ਕਰੋ ਸਿੱਧੇ ਕੱਟੋ ਕੇਕ ਫਿਰ।
ਬੁਖਾਰ ਹੋ ਗਿਆ ਥੋੜਾ ਜਿਹਾ।
ਚਲਿਏ ਟਾਈਮ ਨਾਲ।
ਲਓ ਜੀ।
ਛੱਡ ਦੋ, ਆ ਲੈਣ ਦੋ, ਪੁੱਛ ਕੇ ਕੱਟੋ।
ਕੱਟੋ ਕੱਟੋ ਤੁਸੀਂ ਲੈ, ਮੈਂ ਤੁਹਾਡੇ ਨਾਲੇ ਆ।
ਤੇਰੇ ਹੁਕਮ ਬਗੈਰ ਥੋੜਾ ਪਤਾ
ਉਹ ਲੈ ਭਾਜੀ, ਆਏ ਨਹੀਂ ਮੇਰੇ ਹੁਕਮ।
ਵਾਹ ਜੀ ਵਾਹ, ਵਧਾਈਆਂ ਤੁਹਾਨੂੰ ਐਨੀਵਰਸਰੀ ਦੀਆਂ ਜੀ।
ਉਹ ਤੇ ਸੁਣ ਲਓ, ਉਹ ਤੇ ਬੁੱਢੀ ਨੂੰ ਸਾਰਾ ਪਤਾ ਉਹਨੂੰ।
ਨਿਆਣੇ ਸਾਰਾ ਦਿਨ ਆਹੀ ਕੁਛ ਦੇਖਦੇ ਆ।
ਹੋਰ?
ਤਾਂ ਨਿਆਣਿਆਂ ਨੂੰ ਸਿਖਾਣੇ ਦੀ ਲੋੜ ਨਹੀਂ ਹੈ।
ਪੈ ਜਾਣਾ ਹੀ ਨਾਲੇ ਹੀ।
ਹੁਣ ਤਾਂ ਚੀਜ਼ਾਂ ਵੀ ਇਹ ਜਿਹੀ ਸਿੱਖ ਲੈਂਦੇ ਹੈ, ਆਏ ਹੁੰਦਾ ਕਈ ਵਾਰ।
ਹਾਂ।
ਪਹਿਲਾਂ ਦੀਦੀ ਹੁਣ ਜੀ ਭਾਜੀ ਦਾ ਮੂੰਹ ਮਿੱਠਾ ਕਰਾ ਦਿਓ।
ਚਮਚਾ ਸਾਰਾ ਕੁਝ ਇਹਦੇ ਘਰੇ ਕਰਨਾ।
ਉਹ ਚਮਚਾ ਪਿਆ ਦੀਦੀ।
ਦੱਸ, ਐਨੀਵਰਸਰੀ ਵਾਲੇ ਦਿਨ ਵੀ ਚਾਕੂ ਰਖਾਈ ਜਾਂਦੀ ਬਾਹਰ।
ਭਾਜੀ, ਤੁਸੀਂ ਵੀ ਕਰਾ ਦਿਓ ਦੀਦੀ ਦਾ ਮੂੰਹ ਮਿੱਠਾ।
ਚਾਕੂ ਵੀ ਦੰਦਿਆਂ ਵਾਲਾ ਹੈ ਮਾਸੀ।
ਉਹ ਤਾਂ ਜੀਭ ਤੇ ਦੰਦੇ ਪਾਣੀ ਦੇ।
ਚਾਕੂ ਵੀ ਦੰਦਿਆਂ ਵਾਲਾ।
ਮਾਸੀ ਜੀ, ਹੁਣ ਤੁਸੀਂ ਕਰਾ ਦਿਓ, ਅੱਜ ਤੁਸੀਂ ਬੜੇ ਆ ਨਾ। ਹਾਂ।
ਲਓ ਜੀ।
ਚਲੋ ਮਾਸੀ ਜੀ, ਹੁਣ ਤੁਸੀਂ ਕਰਾ ਦਿਓ।
ਮਾਸੀ ਜੀ ਆਓ ਭਾਈ। ਮਾਸੀ ਜੀ ਸਾਡੇ ਪਹਿਲੀ ਵੀਡੀਓ 'ਚ ਸ਼ਾਮਲ ਹੋਏ ਅੱਜ, ਉਹ ਵੀ ਕੁਦਰਤੀ ਉਹ ਛਾਪਾ ਮਾਰਿਆ ਇਹਨਾਂ ਨੇ ਆ ਕੇ।
16 ਸਾਲ ਬਾਅਦ ਮਾਸੀ ਮੇਰੇ ਗੱਲ ਉਹ ਕਰਿਆ ਹੈ।
ਅਸੀਂ ਸਰਪ੍ਰਾਈਜ਼ ਦਿੱਤਾ।
ਸਰਪ੍ਰਾਈਜ਼ ਦਿੱਤਾ।
ਚਲੋ ਮੰਮੀ, ਤੁਸੀਂ ਆ ਜਾਓ।
ਨਹੀਂ ਨਹੀਂ, ਬਹੁਤ ਖੁਸ਼ੀ ਹੋਈ ਜੀ ਸਾਨੂੰ ਤਾਂ।
ਮੂੰਹ ਖਾਲੀ ਰੱਖੋ ਫਟਾਫਟ ਗੇੜਾ ਦੇ ਕੇ।
ਸੁਣ ਦੀਦੀ।
ਆ ਜਾਓ ਮਾਸੀ ਜੀ, ਤੁਸੀਂ ਇੱਧਰ ਨੂੰ ਫੜ ਲਓ ਕੋਲੀ।
ਮਾਸੀ ਨੂੰ ਉਧਰ ਕਰ।
ਮਾਸਟਰ ਜੀ ਨੂੰ ਉੱਧਰ ਨੂੰ ਕਰ ਦਿਓ।
ਅੱਜ ਮੈਨੂੰ ਨਾ ਉੱਥੇ ਜਦੋਂ ਮੈਂ ਕੇਕ ਲੈ ਰਿਹਾ ਤਾ ਜੀ, ਜਦੋਂ ਮੈਂ ਕੇਕ ਲੈਣ ਗਿਆ, ਉੱਥੇ ਮਿਲ ਗਏ, ਵੀਡੀਓ ਦੇਖਦੇ ਤੇ ਉਹ ਦੀਦੀ ਆਪਣੀ।
ਡੈਡੀ ਜੀ।
ਉਹ ਕਹਿੰਦੇ ਭਾਈ ਵੀ ਅਸੀਂ, ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਆ ਕੇ ਵੀ ਸਤਿ ਸ੍ਰੀ ਅਕਾਲ ਜੀ ਭਾਜੀ। ਮੈਂ ਕਿਹਾ ਸਤਿ ਸ੍ਰੀ ਅਕਾਲ। ਕਹਿੰਦੇ ਮੈਂ ਕੇਕ ਦੀ ਵੀਡੀਓ ਲੱਗਿਆ ਵਾ ਸ਼ੂਟ ਕਰਨ। ਉਹ ਪਹਿਲਾਂ ਤਾਂ ਉਹ ਆਏ ਨਹੀਂ ਕੋਲ ਨੂੰ, ਜਾਂ ਮੈਂ ਕੈਮਰਾ ਕਰ ਲਿਆ ਬੰਦ। ਉਹ ਆ ਕੇ ਕਹਿੰਦੇ ਭਾਜੀ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਜੀ ਅਸੀਂ ਤੁਹਾਡੀਆਂ ਵੀ ਵੀਡੀਓ ਦੇਖਦੇ ਆ। ਮੈਂ ਕਿਹਾ ਜੀ ਠੀਕ ਹੈ ਜੀ। ਉਹਨਾਂ ਨੇ ਉੱਥੇ ਕੋਠੀ ਲਈ ਤੀ, ਉਹ ਆਰਡਰ ਬੁੱਕ ਕਰਾਉਣ ਆਏ ਤੇ। ਤੇ ਉਹ ਕਹਿੰਦੇ ਤੁਹਾਡੇ ਕੇਕ ਬਹੁਤ ਘੱਟ ਹੁੰਦੇ ਆ। ਕਹਿੰਦੇ ਥੋੜੀ ਦੇਰ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਆ ਜਾਂਦਾ, ਕੇਕ ਤਾਂ ਤੁਹਾਨੂੰ ਕਹਿੰਦੇ ਬੰਦੇ ਦਾ।
ਕਵੇ ਸ਼ੇਰਾ ਜੀ ਤਾਂ ਫਾਇਦੇ
ਉਹਦੇ ਵਾਸਤੇ ਕਿਹੜਾ ਚਾਹੀਦਾ।
ਹਾਂ, ਮੈਂ ਕਿਹਾ ਭਾਈ ਵੀ ਹੁਣ ਜੇ ਖੁਸ਼ੀ ਦਾ ਮੌਕਾ ਆਉਂਦਾ ਕੇਕ ਵੀ ਤਾਂ ਹੀ ਜਾਂਦੇ ਆ, ਠੀਕ ਨੀ?
100 ਰੁਪਏ ਕਿਤੇ।
ਨਿਆਣਿਆਂ ਨੇ ਭਾਈ ਤੰਦਰੁਸਤੀ ਰੱਖੇ ਰੱਬ।
ਹਾਂ, ਜੇ ਮਾਲਕ ਖੁਸ਼ੀ ਦਾ ਦਿਨ ਲੈ ਕੇ ਆਉਂਦਾ ਚਲੋ ਤਾਂ ਆਪਾਂ ਕੇਕ ਕੱਟ ਲੈਂਦੇ ਆ, ਹਨਾ। ਤੇ ਮਾਲਕ ਮੌਕਾ ਦਿੰਦਾ ਰਹੇ ਖੁਸ਼ੀਆਂ ਦਾ ਸਭ ਨੂੰ ਦੇਵੇ,
ਆਹ ਗੋਰੀ ਦੇ ਪਤਾ ਖਾਣਾ ਚਾਹੀਦਾ ਮੁੰਡਾ।
ਹਾਂ, ਤੰਦਰੁਸਤੀ ਰੱਖੇ ਰੱਬ।
ਮੈਂ ਸਵੇਰੇ ਕਰਤੀ ਸੀ।
ਸਭ ਨੂੰ ਖੁਸ਼ੀਆਂ ਦਿੰਦਾ ਰਹੇ ਮਾਲਕ।
ਭਾਜੀ, ਤੁਸੀਂ ਕਰਾਓ ਮੂੰਹ ਮਿੱਠਾ।
ਹੋਰ ਪਾ ਦੇ।
ਆ ਚਮਚੇ ਕੋਲ ਪਾ ਲੈ, ਚਮਚੇ ਕੋਲ ਪਾ ਲੈ।
ਲਿਆ ਮੈਂ ਚੱਕਾਂ। ਨਹੀਂ ਨਹੀਂ, ਕੋਈ ਨਹੀਂ।
ਹੋਰ ਪਤਾ ਨਹੀਂ
ਲੈ ਮੈਂ ਫੜ ਲੈਂਦੀ ਆ, ਤੁਸੀਂ ਕਰ ਦੋ।
ਮਾਤਾ ਜੀ ਨਹੀਂ ਪਤਾ ਨਹੀਂ ਕਿੱਥੇ ਆ ਗਈ।
ਬਰਿਆਲੀ ਤਾਂ ਆਈ ਹੋਣੀ ਤਾਂ ਹੀ ਨਹੀਂ ਖਾਂਦੀ।
ਹਰਿਆਲੀ ਆਇਆ ਮੈਂ ਤਾਂ ਮੈਂ ਲਾਈ ਜਾਂਦੀ, ਦੇਖ ਲੈ।
ਦੀਦੀ ਤਾਂ ਹੀ ਕਹਿੰਦੇ ਮੈਂ ਵੀ ਖਾ ਕੇ ਜਾਊਂ।
ਹਾਂ
ਭਾਜੀ ਤੇ ਬਾਅਦ ਤੁਸੀਂ ਹੋਣਾ, ਬਾਕੀ ਨਿਆਣੇ ਰਹਿ ਗਏ।
ਬਰਿਆਲੀ ਕਿ ਨਹੀਂ ਰੋਪੜ ਦੀ ਹੋਏ, ਉਹ ਇੰਨੀ ਲੰਬੇ ਸਫ਼ਰ ਮਾ ਨਹੀਂ ਆ ਸਕਦੀ।
ਹਾਂ, ਨਾ ਗੱਡੀ ਨਹੀਂ ਚਲਾ ਸਕਦੀ।
ਆ ਜਾ।
ਨਾ ਗੱਡੀ ਮਾ ਨਹੀਂ ਆਉਂਦੀ।
ਬਈ ਸਾਰੇ ਭੁੱਲਣੇ ਪਰ ਸਾਡੇ ਗਿੰਨੂ ਨਹੀਂ ਭੁੱਲਦੀ ਖਾਣਾ।
ਹਾਂ,
ਆਹੋ ਆਹੋ, ਲੋ ਮੈਂ ਇੱਧਰ ਨੂੰ ਹੋ ਗਈ।
ਆ ਜਾ ਲੈ ਫੜ।
ਨਹੀਂ ਨਹੀਂ, ਕੋਈ ਨਹੀਂ, ਆ ਜਾਓ।
ਚਲੋ ਭਾਈ ਚਲੋ, ਖਾਓ ਖਾਓ ਖੁਸ਼।
ਲਿਆ ਲਿਆ ਲਿਆ, ਪਹਿਲੇ ਇੱਧਰ ਦੀਦੀ ਨੂੰ ਕਰਾ ਲੈਣ ਦੇ। ਚਲੋ।
ਚੱਲ ਕਰਾ ਦਿੰਦਾ ਨੂੰ।
ਸ਼ਾਬਾਸ਼ ਸ਼ਾਬਾਸ਼, ਹਿੰਮਤ ਮਾਰੋ।
ਹਾਂ ਭਾਜੀ, ਹਿੰਮਤ ਮਾਰੋ, ਹਿੰਮਤ ਮਾਰੋ।
ਚੱਲ ਹੁਣ ਤੂੰ ਵੀ ਚੱਲ ਪਾਕਾ ਮੰਮੀ ਦੇ ਮੂੰਹ ਮਾ।
ਚਲੋ ਦੀਦੀ, ਇੱਧਰ ਫੜਾ ਦੇ
ਖੜ ਜਾ ਜੇ।
ਇੱਧਰ ਫੜਾਓ ਨਾ ਬਾਪੀ, ਜ਼ਿਆਦਾ ਟਾਈਮ ਕੱਲ ਨੂੰ ਫੜਾਉਣਾ।
Happy marriage anniversary. Thank you ਭਾਜੀ, ਤੁਹਾਨੂੰ ਹੈਪੀ ਮੈਰਿਜ ਐਨੀਵਰਸਰੀ।
ਲਓ ਜੀ।
ਚੱਲ
ਬਾਈ ਆ ਵੀ ਕਹਿੰਦਾ ਇਹ ਹਾਲ ਆ ਵੀ ਆਹੀ ਕੁਛ ਕਹਿੰਦਾ ਜੋ ਇਹਦੀ ਮੰਮੀ ਕਹਿ ਕੇ ਗਈ ਆ।
ਚੱਲ ਪਾਇਆ
ਹਾਂ,
ਹਾਂ,
ਲੈ ਮੇਰੇ ਕੋ ਫੜਾ ਦੇ।
ਹੈ।
ਉਹ
ਤੁਸੀਂ ਕਰਾਓ।
ਵੀ ਕਰਾਵਾਂ ਵੈਸੇ ਹੁਣ ਇੰਨਿਆਂ ਨੇ ਤਾਂ ਕਰਾ ਦਿੱਤਾ।
ਨਾ ਹੋਤਾ ਛੱਡਣਾ ਪਿੱਛੇ ਦੱਸ।
ਉਹ ਕਹਿੰਦਾ ਵੀਡੀਓ ਵਾਲਾ ਹੀ ਬੰਦਾ ਨਹੀਂ ਆਇਆ।
ਉਹ ਨਹੀਂ, ਮੈਂ ਛੋਟੀ ਆ ਸਭ ਨਾਲੋਂ। ਉਹ ਫਿਰ ਮੈਂ ਲਾਸਟ ਚ ਕੈੜਾ ਜਿਹਾ ਕਰਾਉਂਗੀ।
ਨਾ ਨਾ, ਕਹਿਣੇ ਵਾਲਾ ਹੀ ਨਹੀਂ ਅੱਜ।
ਅੱਜ ਤੈਨੂੰ ਪਤਾ ਹੀ ਹੈ ਮੇਰਾ ਕਿਆ ਹਾਲ ਹੋਇਆ।
ਖਾ ਫਿਰ
ਉਹ ਇੰਨਾ ਵੀ ਨਹੀਂ ਕੈੜਾ, ਤੁਸੀਂ ਟੈਨਸ਼ਨ ਨਾ ਲਓ।
ਗਲਾ ਦੁਖਦਾ ਭਾਈ। ਲਓ ਜੀ, ਵਧਾਈਆਂ ਤੁਹਾਨੂੰ, ਠੀਕ ਹੈ ਜੀ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇੱਕਣਾ ਹੀ ਭਾਈ ਤੁਸੀਂ ਖੁਸ਼ੀਆਂ ਮਨਾਓ ਹਰੇਕ ਸਾਲ।
ਖੁਸ਼ੀਆਂ ਮਨਾਓ।
ਚੱਲ।
ਦੀਦੀ ਕਹਿੰਦੇ ਭਾਜੀ ਨੇ ਤਾਂ ਬੜਾ ਆਸ਼ੀਰਵਾਦ ਦਿੱਤਾ।
ਨਹੀਂ ਫੇਰ ਠੀਕ ਆ, ਹੁਣ ਸਾਰੀ ਉਮਰ ਭਾਈ ਤੁਸੀਂ ਏਦਾਂ ਹੀ ਖੁਸ਼ ਰਹੋ, ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਏ
ਇਹ ਆਪ ਨਾ ਜਾ ਕੇ ਭੱਜ ਲਈ।
ਮੜੇ ਜੀ ਸੁੱਖੀ ਨੂੰ ਫੜਾ ਦਿਓ ਜੀ।
ਲੈ ਸੁੱਖੀ ਵੀ ਖਾ ਲੈਂਦੇ ਸੁੱਖੀ। ਲੈ ਮੈਂ ਫੜ ਲੈਂਦਾ ਕੈਮਰਾ। ਲੈ ਭਾਈ ਚੱਲ ਸੁੱਖੀ।
ਮੈਂ ਖਵਾਤਾ।
ਲੈ ਦੀਦੀ। ਭਾਈ ਮੈਂ ਤਾਂ ਇੱਕੋ ਗੱਲ ਕਹੂੰਗੀ, ਤੁਹਾਡੇ ਦੋਵਾਂ ਦਾ ਮੇਰੇ ਪਰ ਆਸ਼ੀਰਵਾਦ ਬਣਿਆ ਰਹੇ, ਠੀਕ ਆ? ਔਰ ਮੈਨੂੰ ਕੁਝ ਨਹੀਂ ਚਾਹੀਦਾ, ਹਮੇਸ਼ਾ ਮੇਰੀ ਸਪੋਰਟ ਕਰਦੇ ਰਹੋ। ਮੇਰਾ ਘਰ ਵਾਲਾ ਜਦ ਵੀ ਮੇਰੇ ਨਾਲ ਲੜਦਾ, ਤੁਸੀਂ ਮੇਰਾ ਪੱਖ ਲੈਂਦੇ ਰਹੋ।
ਇਹ ਮੋੜ ਘੇੜ ਕੇ ਗੱਲ ਮੇਰੇ ਪਰ ਲਿਆਉਂਦੀ ਆ ਜਦੋਂ।
ਪਿਆਰ ਤਾਂ ਦੇਣਾ ਕਿ ਲੈਣਾ ਹਲੇ ਨਾ ਦੇ।
ਪੱਕ ਦਵਾ ਦੇ ਦਊਂਗੇ ਅਸੀਂ।
ਅੱਜ ਤਾਂ ਪਿਆਰ ਇਹਨਾਂ ਨੂੰ ਦੇ ਦੇ।
ਨਾ ਨਾ ਕੋਈ ਨਾ, ਮੈਂ ਤੇਰਾ ਲੈ ਲੂੰਗੀ। ਮੈਂ ਤੇਰਾ ਸਾਥ ਦੇ ਦੂੰ, ਕੋਈ ਨਾ।
ਇੱਕ ਗੱਲ ਆ ਵੀ ਦੇਖੋ, ਇਹ ਖੁਸ਼ੀਆਂ ਦੇ ਮੌਕੇ ਆਪਾਂ ਕੈਦ ਕਰ ਰਹੇ ਹਾਂ ਨਾ ਸਾਹਮਣੇ, ਇਹਨੂੰ ਦੇਖ ਦੇਖ ਕੇ ਖੁਸ਼ ਹੋਣਾ ਆਪਾਂ ਨੇ।
ਬਿਲਕੁਲ ਬਿਲਕੁਲ, ਸਹੀ ਗੱਲ
ਕੋਈ ਨਹੀਂ ਕੋਈ ਨਹੀਂ। ਤੁਸੀਂ ਕੀ ਗੱਲਾਂ ਕਰਦੇ ਦੇਖੋ?
ਕੋਈ ਗੱਲ ਖਾਸ ਆ ਭਾਈ ਇਹ।
ਜਾਣ ਦੇ ਬਹੁਤ ਚੌ ਚੜਿਆ ਵਾ ਵੀ ਮੈਂ ਆਪਣੇ ਸਹੁਰੇ ਨੂੰ ਚੱਲੀ ਆ।
ਹਾਂ।
ਇੱਕ ਦਾ ਮੁਕਲਾਵਾ ਤੋੜ
ਠੀਕ ਹੈ ਠੀਕ ਹੈ, ਆਪਣੇ ਕੁੜੀਆਂ ਘਰੇ ਸੋਹਣੀਆਂ ਲੱਗਦੀਆਂ।
ਬਿਲਕੁਲ ਬਿਲਕੁਲ।
ਇੱਕ ਦਾ ਮੁਕਲਾਵਾ ਸੀ ਰੋਕ ਲਿਆ, ਹੁਣ ਦੂਸਰੀ ਨੂੰ ਭੇਜ
ਫਿਰ ਤਾਂ ਜਾਣਾ ਬਈ ਅੱਜ।
ਸਾਡਾ ਹੁਣ ਔਖਾ ਵੇਲਾ ਟੱਪ ਗਿਆ, ਉਹਨੇ ਖੁਸ਼ੀ ਖੁਸ਼ੀ ਭੇਜੋ ਇਹਨਾਂ ਨੂੰ ਕਿ ਜਾਓ ਆਪਣੇ ਘਰਾਂ ਨੂੰ।
ਖੁਸ਼ੀ ਹੈ।
ਇਹ ਲੈ ਉਦੋਂ ਮੈਂ ਗਈ ਤੇ ਇਹ ਤਰੀਕ ਨੂੰ ਅੱਜ ਦੀਦੀ ਚੱਲੀ ਆ।
ਕੋਈ ਨਹੀਂ ਕੋਈ ਨੀ, ਦੀਦੀ ਨੇ ਆ ਜਾਣਾ।
ਚਲੋ।
ਕੋਈ ਨਾ, ਮੈਂ ਆ ਜਾਈ ਕਰੂੰ।
ਵਾਏ ਆਪਣੇ ਘਰ ਦਾ ਵੀ ਭਾਈ ਦੇਖਣਾ ਹਨਾ।
ਇਹ ਵੀ ਗੱਲ ਹੈ।
ਹਾਂ ਬਿਲਕੁਲ ਬਿਲਕੁਲ।
ਹਲੇ ਉਹਨਾਂ 8 ਦਿਨ ਹੋ ਗਏ ਰੋਟੀ ਖਾਧੀ ਨੂੰ।
ਤਾਂ ਹੀ ਲਿੱਸਾ ਜਿਹਾ ਹੋਇਆ ਲੱਗਦਾ ਪ੍ਰਾਹੁਣਾ ਮੈਨੂੰ।
ਰੋਟੀ ਖਾਧੀ ਨੂੰ ਅੱਜ।
ਅੱਛਾ, ਚੌਲੇ ਚੱਲਦੇ ਤੇ ਬ੍ਰੈਡ। ਨਹੀਂ ਨਹੀਂ, ਆਏ ਇਹੋ ਜਿਹੀ ਦਾ ਕੋਈ
ਹਲੇ 8 ਦਿਨ ਆਏ ਚੰਗੀ ਤਰ੍ਹਾਂ ਹੋਟਲ ਮੈਂ ਖਾ ਕੇ ਆਇਆ ਹੋਊਗਾ, ਮਨ ਚ ਆਇਆ।
ਹਾਂ ਨਹੀਂ ਆਏ ਤਾਂ ਚਲੋ ਜੇ ਆਏ ਤਾਂ ਆੜਦੀ ਥੋੜਦੀ ਨੂੰ ਫਿਰ ਦੋ ਦੋ ਟਿਕਾਣੇ ਤਾਂ ਹੈਗੇ ਹੀ ਆ। ਜਾਂ ਫਿਰ ਮੁਰਗੇ ਨਾਲ ਚੌਲ ਚੱਲਦੇ ਹੋਣੇ ਆ।
ਮਾਸੀ ਜੀ ਵੀ ਅੱਜ ਪਹਿਲੀ ਵਾਰ ਦੇਖਣ ਆਏ ਸੀਗੇ।
ਮਾਸੀ ਜੀ ਅੱਜ ਸਪੈਸ਼ਲ ਆਏ ਭਾਈ ਮਨਕੀਰਤ ਨੂੰ ਪਿਆਰ ਦੇਣ ਵਾਸਤੇ।
ਵੀਡੀਓ ਦਾ ਟਾਈਮ ਨਹੀਂ ਹੈਗਾ।
ਲਓ ਜੀ, ਫਿਰ ਮਿਲਦੇ ਥੋੜੀ ਦੇਰ ਤੱਕ।